ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਸੁਪਨਾ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਉਹਦੇ ਤਹਿਤ ਅਸੀਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ 15 ਪਿੰਡ ਅਸੀਂ ਚੁਣੇ ਸੀ, ਜਿਨ੍ਹਾਂ ਦੇ ਵਿੱਚ ਅਸੀਂ ਮੈਰਿਜ ਪੈਲਸ ਬਣਾ ਰਹੇ ਸੀ।
ਜਿਹੜੇ ਇਲਾਕੇ ਦੇ 8-10 ਪਿੰਡਾਂ ਸਾਡੇ, ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਮੁਹੱਈਆ ਕਰਾਵਾਂਗੇ ਪੈਲਸ। ਇਹ ਸਰਕਾਰ ਵੱਲੋਂ ਇਹੀ ਆ ਵੀ ਕਿਸੇ ਤੋਂ ਕੋਈ ਰੁਪਈਆ ਨਹੀਂ ਲੈਣਾ, 5-4 ਹਜ਼ਾਰ ਰੁਪਏ ਜੋ ਸਫਾਈ ਦਾ ਖਰਚਾ ਉਹ ਦੇ ਕੇ ਆਪਣਾ ਉਰੇ ਵਿਆਹ ਕਰ ਸਕਦੇ ਨੇ।
ਸਵਾਗਤ ਕਰਦੇ। ਦੇਖੋ, ਸਾਡੀ ਹਾਈ ਕਮਾਂਡ ਦੇਖ ਕੇ ਹੀ ਸ਼ਾਮਲ ਕਰਦੀ ਹੈ, ਉਹਦੀ ਸਾਰੀ ਰਿਪੋਰਟ ਲੈਂਦੀ ਹੈ। ਜਿਹੜਾ ਕੋਈ ਚੰਗਾ ਹੈ, ਆਮ ਆਦਮੀ ਪਾਰਟੀ ਉਹਦਾ welcome ਕਰਦੀ ਹੈ। ਜੇ ਕੋਈ ਕਰਪਟ ਲੀਡਰ ਹੈ ਤਾਂ ਆਮ ਆਦਮੀ ਪਾਰਟੀ ਉਹਨੂੰ ਆਪਣੀ ਪਾਰਟੀ ਸ਼ਾਮਲ ਨਹੀਂ ਕਰਦੀ।
ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਪਿੰਡ ਉੱਚਾ ਰਿਉਣਾ, ਬਲਾਕ ਸਰਹਿੰਦ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ। ਦੱਸਦੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਸੁਪਨਾ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਉਹਦੇ ਤਹਿਤ ਅਸੀਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ 15 ਪਿੰਡ ਅਸੀਂ ਚੁਣੇ ਸੀ, ਜਿਨ੍ਹਾਂ ਦੇ ਵਿੱਚ ਅਸੀਂ ਮੈਰਿਜ ਪੈਲਸ ਬਣਾ ਰਹੇ ਸੀ। ਉਹਦਾ ਕਾਰਨ ਇਹ ਸੀ ਕਿ ਉਹ ਲੋਕ ਜਿਹੜੇ ਸਾਡੇ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ ਆਪਣੇ ਬੱਚਿਆਂ ਨੂੰ ਮੈਰਿਜ ਪੈਲਸ 'ਚ ਸ਼ਾਦੀ ਨਹੀਂ ਕਰ ਸਕਦੇ ਸੀ, ਵਿਆਹ ਨਹੀਂ ਕਰ ਸਕਦੇ ਸੀ, ਉਹਨਾਂ ਦੇ ਮਨ 'ਚ ਖਾਹਿਸ਼ ਰਹਿੰਦੀ ਸੀ ਕਿ ਸਾਡੇ ਬੱਚਿਆਂ ਦੇ ਮੈਰਿਜ ਵੀ, ਵਿਆਹ ਵੀ ਮੈਰਿਜ ਪੈਲਸਾਂ 'ਚ ਹੋਣਾ ਚਾਹੀਦੇ ਨੇ। ਔਰ ਜਦੋਂ ਅਸੀਂ ਮੈਰਿਜ ਪੈਲਸਾਂ 'ਚ ਜਾਂਦੇ ਹਾਂ, 2.5 ਲੱਖ, 3 ਲੱਖ, 5 ਲੱਖ ਤੱਕ ਫੀਸਾਂ ਹੁੰਦੀਆਂ ਸੀ ਉਹਨਾਂ ਦੀਆਂ। ਲੇਕਿਨ ਅਸੀਂ ਸੋਚਿਆ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਲੀਡਰ ਸਾਹਿਬਾਨਾਂ ਨੇ ਕਿ ਅਸੀਂ ਆਪਣੇ ਹਲਕੇ ਦੇ ਵਿੱਚ ਬਣਾਈਏ। ਮਾਨ ਸਾਹਿਬ ਤੋਂ ਪਰਮਿਸ਼ਨ ਲੈ ਕੇ ਅਸੀਂ ਆਪਣੇ ਹਲਕੇ ਦੇ ਵਿੱਚ 15 ਮੈਰਿਜ ਪੈਲਸ ਦੀ ਸ਼ੁਰੂਆਤ ਕੀਤੀ, ਜਿਹਦਾ ਅੱਜ ਇੱਕ ਤਿਆਰ ਹੋ ਗਿਆ ਪੂਰਾ ਔਰ ਬਾਕੀ ਬਹੁਤ ਛੇਤੀ ਤਿਆਰ ਹੋ ਰਹੇ ਨੇ। ਮੈਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਹ ਮੈਰਿਜ ਪੈਲਸ ਦੂਜੇ ਮੈਰਿਜ ਪੈਲਸ ਤੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ। ਜਿੱਥੇ 2.5-3 ਲੱਖ ਰੁਪਏ ਲੱਗਣੇ, ਉੱਥੇ ਮਹਿਜ 5 ਜਾਂ 10 ਹਜ਼ਾਰ ਜਿਹੜਾ ਸਫਾਈ ਦਾ ਕੰਮ ਕਰਕੇ ਬੱਚਿਆਂ ਦੇ ਅਸੀਂ ਵਿਆਹ ਕਰ ਸਕਾਂਗੇ। ਸੋ ਮੈਂ ਉਹ ਲੋਕਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਜੋ ਮਾਨ ਸਾਹਿਬ ਦਾ ਸੁਪਨਾ ਕਿ ਰੰਗਲਾ ਪੰਜਾਬ ਬਣਾਉਣਾ, ਉਹਦੇ ਤਹਿਤ ਅਸੀਂ ਕਦਮਾਂ ਤੇ ਚੱਲੇ ਹਾਂ। ਰੰਗਲਾ ਪੰਜਾਬ ਬਣਾਵਾਂਗੇ ਸਾਰੇ ਮਿਲ ਕੇ, ਅਸੀਂ ਸਾਰਿਆਂ ਨੇ ਰੰਗਲਾ ਪੰਜਾਬ ਬਣਾਉਣਾ। ਔਰ ਬਹੁਤ ਖੁਸ਼ੀ ਦੀ ਗੱਲ ਹੈ, ਸਾਰੇ ਨਗਰ ਨੂੰ ਔਰ ਆਲੇ ਦੁਆਲੇ ਦੇ 7-8 ਪਿੰਡਾਂ ਨੂੰ ਮੈਂ ਵਧਾਈ ਦਿੰਦਾ ਕਿ ਹੁਣ ਜਿੰਨੀਆਂ ਮੈਰਿਜਾਂ ਹੋਣਗੀਆਂ ਆਪਾਂ ਇੱਥੇ ਕਰਾਂਗੇ ਔਰ ਪੈਸੇ ਵੀ ਨਹੀਂ ਲੱਗਣਗੇ।
ਰਾਜ ਸਾਹਿਬ, ਆਮ ਆਦਮੀ ਪਾਰਟੀ ਦੇ ਨੀਤੀਆਂ ਨੂੰ ਦੇਖ ਕੇ ਸਾਬਕਾ ਕਾਂਗਰਸ ਦੇ ਵਿਧਾਇਕ ਵੀ, ਜ਼ਿਲ੍ਹਾ ਪ੍ਰਧਾਨ ਵੀ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਵਾਗਤ ਕਰਦੇ। ਦੇਖੋ, ਸਾਡੀ ਹਾਈ ਕਮਾਂਡ ਦੇਖ ਕੇ ਹੀ ਸ਼ਾਮਲ ਕਰਦੀ ਹੈ, ਉਹਦੀ ਸਾਰੀ ਰਿਪੋਰਟ ਲੈਂਦੀ ਹੈ। ਜਿਹੜਾ ਕੋਈ ਚੰਗਾ ਹੈ, ਆਮ ਆਦਮੀ ਪਾਰਟੀ ਉਹਦਾ welcome ਕਰਦੀ ਹੈ। ਜੇ ਕੋਈ ਕਰਪਟ ਲੀਡਰ ਹੈ ਤਾਂ ਆਮ ਆਦਮੀ ਪਾਰਟੀ ਉਹਨੂੰ ਆਪਣੀ ਪਾਰਟੀ ਸ਼ਾਮਲ ਨਹੀਂ ਕਰਦੀ।
ਉਦਘਾਟਨ ਕੀਤਾ, ਕੀ ਕਹਿਣਾ ਚਾਹੁੰਦੇ? ਵਿਧਾਇਕ ਰਾਏ ਵੱਲੋਂ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਅੱਜ ਆਮ ਆਦਮੀ ਪਾਰਟੀ ਦੇ ਸਰਦਾਰ ਲਖਬੀਰ ਸਿੰਘ ਰਾਏ, ਜੋ ਇੱਥੇ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਸਾਨੂੰ ਜਦ ਸਰਕਾਰ ਬਣਨ ਸਾਰ 35 ਲੱਖ ਦੀ ਗ੍ਰਾਂਟ ਦਿੱਤੀ ਸੀ।
ਇਹ 55 ਲੱਖ ਰੁਪਏ ਦੇ ਕਰੀਬ ਖਰਚਾ ਆ ਗਿਆ ਸਾਨੂੰ। ਮਤਲਬ ਜਿਵੇਂ ਜਿਵੇਂ ਪੈਸੇ ਲੋੜ ਪੈਂਦੀ ਰਹੀ, ਸਾਨੂੰ ਦਿੰਦੇ ਰਹੇ। ਅੱਜ ਉਹਦਾ ਉਦਘਾਟਨ ਹੋਇਆ। ਇੱਕ ਫਤਿਹਗੜ੍ਹ ਜ਼ਿਲ੍ਹੇ ਦੀ ਇੱਕ ਮਿਸਾਲ ਪੈਦਾ ਹੋਈ ਆ ਵੀ ਰੂਨੋ ਉੱਚ ਤੱਕ ਪ੍ਰਾਈਵੇਟ ਪੈਲਸ ਨਾਲੋਂ ਵਧੀਆ ਪੈਲਸ ਬਣਾ ਕੇ ਰਾਜ ਸਾਹਿਬ ਨੇ ਦਿੱਤਾ ਸਾਨੂੰ।
ਕਿਵੇਂ ਲੋਕਾਂ ਨੂੰ ਵੀ ਬਹੁਤ ਸਹੂਲਤ ਮਿਲੂਗੀ ਇੱਧਰੋਂ, ਇਲਾਕੇ ਦੇ ਕਿੰਨੇ ਲੋਕਾਂ ਨੇ?
ਬਾਈ ਸਾਡੇ ਜਿਹੜੇ ਇਲਾਕੇ ਦੇ 8-10 ਪਿੰਡਾਂ ਸਾਡੇ, ਉਹਨਾਂ ਨੂੰ ਫ੍ਰੀ ਆਫ ਕਾਸਟ ਅਸੀਂ ਮੁਹੱਈਆ ਕਰਾਵਾਂਗੇ ਪੈਲਸ। ਇਹ ਸਰਕਾਰ ਵੱਲੋਂ ਇਹੀ ਆ ਵੀ ਕਿਸੇ ਤੋਂ ਕੋਈ ਰੁਪਈਆ ਨਹੀਂ ਲੈਣਾ, 5-4 ਹਜ਼ਾਰ ਰੁਪਏ ਜੋ ਸਫਾਈ ਦਾ ਖਰਚਾ ਉਹ ਦੇ ਕੇ ਆਪਣਾ ਉਰੇ ਵਿਆਹ ਕਰ ਸਕਦੇ ਨੇ।
ਮਹਿੰਗੇ ਖਰਚੇ, ਜਿਵੇਂ ਮਹਿੰਗੇ ਪੈਲਸ ਹੁੰਦੇ ਸੀ, ਲੱਖ ਲੱਖ 5-5 ਲੱਖ ਰੁਪਏ ਲੋਕ ਲੈਂਦੇ ਸੀ ਪ੍ਰਾਈਵੇਟ ਪੈਲਸ ਜਿਹੜੇ ਨੇ, ਤੇ ਉਹਨਾਂ ਨਾਲ ਇਹ ਬੜਾ ਫਾਇਦਾ ਲਾਭ ਹੋਊਗਾ ਪਿੰਡਾਂ ਦੇ ਲੋਕ।
ਉਹਨਾਂ ਨੂੰ ਦੇਖਦੇ ਹੋਏ ਬਦਲਾਅ ਦੀ ਸਰਕਾਰ ਹੈ, ਉਹੀ ਸਿਸਟਮ ਬਦਲਿਆ ਵੀ ਜਿਹੜਾ 4-4 5-5 ਲੱਖ ਰੁਪਏ ਲਾ ਕੇ ਲੋਕ ਖੂਹਾਂ 'ਚ ਗੇਰ ਕੇ ਕਰਜ਼ਈ ਹੁੰਦੇ ਤੇ ਉਹਨੂੰ ਬਚਾਉਣ ਵਾਸਤੇ ਸਰਕਾਰ ਨੇ ਇੱਕ ਫ੍ਰੀ ਆਫ ਕਾਸਟ ਪੈਲਸ ਬਣਾ ਕੇ ਦਿੱਤਾ।
ਜਗਜੀਤ ਜੀ, ਪੈਲਸ ਦੇ ਨਾਲ ਤੁਸੀਂ ਹੋਰ ਕੋਈ ਪਾਰਕ, ਕੋਈ ਚੀਜ਼ ਬਣਾਓਗੇ ਨਾਲ ਇਹਦੇ?
ਅਸੀਂ ਬੈਕ ਸਾਈਡ 'ਤੇ ਇੱਕ 8 ਕਨਾਲ ਜ਼ਮੀਨ ਹੋਰ ਛੱਡੀ ਆ ਪੰਚਾਇਤ ਨੇ। ਉਹਦੇ ਵਿੱਚ ਜਿਹਨੇ ਓਪਨ ਵਿਆਹ ਕਰਨਾ ਹੈ, ਇੱਕ ਗਰਾਊਂਡ, ਪਾਰਕਿੰਗ, ਹਰ ਇੱਕ ਤਰ੍ਹਾਂ ਦੀ ਸੁਵਿਧਾ ਹੋਊਗੀ, ਹਰ ਇੱਕ ਤਰ੍ਹਾਂ ਦੀ।
ਅੱਛਾ, ਓਪਨ ਵਿਆਹ ਦਾ ਵੀ ਆਪਾਂ ਕਰਤਾ ਇੱਥੇ।
ਓਪਨ ਵਿਆਹ ਦਾ ਵੀ ਕਰਤਾ ਜੀ।
ਹੋਰ ਕੋਈ ਗਰਾਊਂਡ ਵੀ ਬਣਾਉਣਾ ਇੱਥੇ?
ਲਵੇ ਗਰਾਊਂਡ ਆ। ਰਾਏ ਸਾਹਿਬ ਸਾਨੂੰ ਇੱਕ ਬਹੁਤ ਖੁਸ਼ੀ ਤੋਂ ਹੋਰ ਸਮਝਾ ਰਿਹਾ, ਸਾਡੇ ਇੱਕ ਦੋ ਡੇਰੇ ਆ, ਸਿਰਫ ਦੋ ਡੇਰੇ ਰਹਿੰਦੇ ਆ। 2 ਸਾਲ ਦੇ ਵਿੱਚ 15 ਲੱਖ ਦੇ ਕਰੀਬ ਖਰਚਾ ਆਉਣਾ। ਅੱਜ ਉਹ ਵੀ ਲਾਂਚ ਕਰਕੇ ਉਹ ਵੀ ਬਣਨਾ ਸਟਾਰਟ ਹੋ ਜੂਗਾ।
ਠੀਕ।